ਪਾਕਿਸਤਾਨ ਵਿੱਚ ਕਬਜ਼ੇ ਹੇਠ ਇਤਿਹਾਸਕ ਗੁਰੂ ਘਰਾਂ ਦੀ ਹਜ਼ਾਰਾਂ ਏਕੜ ਜ਼ਮੀਨ, ਭੂ ਮਾਫੀਆ ਤੇ ਲੋਕਾਂ ਦੇ ਗੈਰ ਕਾਨੂੰਨੀ ਕਬਜ਼ੇ ਹੇਠ ਹਜ਼ਾਰਾਂ ਏਕੜ ਜ਼ਮੀਨ। ਇਹਨਾਂ ਜ਼ਮੀਨਾਂ ਨੂੰ ਵਾਪਸ ਲੈਣ ਲਈ ਕੀ ਕਰ ਰਹੀ ਐਸਜੀਪੀਸੀ? ਪਾਕਿਸਤਾਨ ਵਿੱਚ ਇਤਿਹਾਸਕ ਮੰਦਰ ਤੇ ਗੁਰੂ ਘਰ ਹੋ ਰਹੇ ਖੰਡਰ। 300 ਤੋਂ ਵੱਧ ਧਾਰਮਿਕ ਸਥਾਨਾਂ 'ਚੋਂ ਸਿਰਫ 18 ਦੀ ਕੀਤੀ ਜਾਂਦੀ ਹੈ ਦੇਖਭਾਲ। ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਨਨਕਾਣਾ ਸਾਹਿਬ ਦੁਨੀਆ ਭਰ ਦੇ ਸਿੱਖ ਭਾਈਚਾਰੇ ਲਈ ਬਹੁਤ ਹੀ ਇਤਿਹਾਸਕ ਮਹੱਤਵ ਰੱਖਦਾ ਹੈ। ਪਰ ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ, ਹਿੰਦੂਆਂ, ਗੁਰਦੁਆਰਿਆਂ ਅਤੇ ਮੰਦਰਾਂ ਨਾਲ ਸੰਬੰਧਿਤ ਹਜ਼ਾਰਾਂ ਏਕੜ ਜ਼ਮੀਨ, ਜੋ ਕਿ ਮੂਲ ਰੂਪ ਦੇ ਵਿੱਚ ਪਾਕਿਸਤਾਨ ਦੇ ਨਨਕਾਣਾ ਸਾਹਿਬ 'ਚ ਹਨ, ਭੂ ਮਾਫੀਆ ਅਤੇ ਪ੍ਰਭਾਵਸ਼ਾਲੀ ਲੋਕਾਂ ਦੇ ਗੈਰ ਕਾਨੂੰਨੀ ਕਬਜ਼ੇ ਹੇਠ ਹਨ। ਜੱਦੀ ਜ਼ਮੀਨਾਂ ਤੋਂ ਲੈ ਕੇ ਪਵਿੱਤਰ ਗੁਰਦੁਆਰਿਆਂ ਅਤੇ ਮੰਦਰਾਂ ਤੱਕ ਇਹ ਜਾਇਦਾਦਾਂ ਲਗਾਤਾਰ ਕਬਜ਼ੇ, ਅਣਅਧਿਕਾਰਤ ਵਿਕਰੀ ਅਤੇ ਗੈਰ ਕਾਨੂੰਨੀ ਉਸਾਰੀਆਂ ਦਾ ਸਾਹਮਣਾ ਕਰ ਰਹੀਆਂ ਹਨ। ਰਿਪੋਰਟਾਂ ਤੋਂ ਪਤਾ ਲੱਗਿਆ ਹੈ ਕਿ ਹਜ਼ਾਰਾਂ ਘਰ ਅਤੇ ਦੁਕਾਨਾਂ ਗੈਰ ਕਾਨੂੰਨੀ ਤੌਰ ਤੇ ਹੜੱਪੀਆਂ ਜ਼ਮੀਨਾਂ ਤੇ ਬਣਾਈਆਂ ਗਈਆਂ ਹਨ। ਪਰ ਇਹ ਜ਼ਮੀਨਾਂ ਕਿੰਨਾਂ ਦੀਆਂ ਹੜੱਪੀਆਂ ਗਈਆਂ? ਦਰਅਸਲ 1947 ਵਿੱਚ ਭਾਰਤ ਪਾਕਿਸਤਾਨ ਦੀ ਵੰਡ ਹੋਈ। ਉਸ ਵਕਤ ਬਹੁਤ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ। ਹਜ਼ਾਰਾਂ ਦੀ ਗਿਣਤੀ 'ਚ ਜਾਨਾਂ ਗਈਆਂ ਤੇ ਜੋ ਮਾਲੀ ਨੁਕਸਾਨ ਹੋਇਆ ਉਸ ਦਾ ਕੋਈ ਹਿਸਾਬ ਹੀ ਨਹੀਂ। ਲੋਕ ਆਪਣੀ ਹਜ਼ਾਰਾਂ ਏਕੜ ਜ਼ਮੀਨ ਛੱਡ ਕੇ ਪੰਜਾਬ ਆ ਗਏ, ਪਰ ਉਸ ਜ਼ਮੀਨ ਦਾ ਅੱਜ ਕੀ ਹਾਲ ਹੈ? ਉਹ ਹਜ਼ਾਰਾਂ ਏਕੜ ਜ਼ਮੀਨ ਕਿਸ ਦੇ ਕਬਜ਼ੇ 'ਚ ਹੈ? 1947 ਵਿੱਚ ਜਦੋਂ ਵੰਡ ਹੋਈ, 10 ਲੱਖ ਤੋਂ ਵੱਧ ਲੋਕਾਂ ਦੀ ਜਾਨ ਦੋਵਾਂ ਪਾਸੇ ਗਈ ਤੇ ਲੱਖਾਂ ਹੀ ਏਕੜ ਜ਼ਮੀਨ ਦੋਵਾਂ ਪਾਸੇ ਰਹਿ ਗਈ। ਇਹਨਾਂ ਜ਼ਮੀਨਾਂ ਦੀ ਸਾਂਭ ਸੰਭਾਲ ਦੇ ਲਈ ਭਾਰਤ ਦੇ ਵਿੱਚ ਵਕਫ ਬੋਰਡ ਬਣਿਆ ਤੇ ਨਾਲ ਹੀ ਪਾਕਿਸਤਾਨ ਦੇ ਵਿੱਚ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਬਣਿਆ, ਪਰ ਇਹਨਾਂ ਜ਼ਮੀਨਾਂ ਦੀ ਸਾਂਭ ਸੰਭਾਲ ਢੰਗ ਦੇ ਨਾਲ ਨਹੀਂ ਹੋਈ। ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਜ਼ਿਆਦਾਤਰ ਸਿੱਖਾਂ ਦੀਆਂ ਜ਼ਮੀਨਾਂ ਸਨ। ਸਿੱਖ ਕਰੀਬ ਆਪਣੀਆਂ 6.6 ਮਿਲੀਅਨ ਏਕੜ ਜ਼ਮੀਨਾਂ ਛੱਡ ਕੇ ਭਾਰਤ ਆਏ। ਇਸ ਦੇ ਨਾਲ ਹੀ 1,09,404 ਏਕੜ ਜ਼ਮੀਨ ਬਾਰੇ ਸਰਕਾਰ ਤੇ ETPB ਦੇ ਵੀ ਮੰਨਦੀ ਹੈ। ਇਸ ਦੇ ਨਾਲ ਹੀ ਇਹ ਬੋਰਡ ਇਹ ਵੀ ਮੰਨਦਾ ਹੈ ਕਿ 6.6 ਮਿਲੀਅਨ ਏਕੜ ਜ਼ਮੀਨ ਜੋ ਪਾਕਿਸਤਾਨ ਵਿੱਚ ਹਿੰਦੂ ਸਿੱਖ ਛੱਡ ਕੇ ਗਏ, ਉਸ ਜ਼ਮੀਨ ਨੂੰ ਉੱਥੋਂ ਦੀ ਸਰਕਾਰ ਨੇ ਲੋਕਾਂ 'ਚ ਕੌੜੀਆਂ ਦੇ ਭਾਅ ਵੰਡ ਦਿੱਤਾ। ਪਰ ਇਸ ਨਾਲ ਹੀ ਬਹੁਤ ਸਾਰੀ ਜ਼ਮੀਨ ਤੇ ਨਾਜਾਇਜ਼ ਕਬਜ਼ੇ ਹੋਏ, ਜਿਨ੍ਹਾਂ ਦੇ ਵਿੱਚ ਮੰਦਿਰ ਤੇ ਗੁਰਦੁਆਰੇ ਸ਼ਾਮਲ ਹਨ। ਇਹ ਜ਼ਮੀਨਾਂ ਮਹਾਰਾਜਾ ਰਣਜੀਤ ਸਿੰਘ ਜਾਂ ਹੋਰ ਜਿੰਨੇ ਵੀ ਸ਼ਾਸਕ ਹੋਏ, ਉਹਨਾਂ ਦੇ ਵੱਲੋਂ ਗੁਰਦੁਆਰਿਆਂ, ਮੰਦਰਾਂ ਦੇ ਨਾਮ ਲਗਵਾਈਆਂ ਗਈਆਂ ਸਨ। ETPB ਦਾ ਕਹਿਣਾ ਹੈ ਕਿ 18,000 ਏਕੜ ਤੋਂ ਵੱਧ ਸਿੱਖ ਹਿੰਦੂਆਂ ਦੀ ਜੋ ਜ਼ਮੀਨ ਹੈ, ਹਜੇ ਵੀ ਗੈਰ ਕਾਨੂੰਨੀ ਕਬਜ਼ੇ ਦੇ ਹੇਠ ਹੈ।
ਨਨਕਾਣਾ ਸਾਹਿਬ ਦੇ ਵਿੱਚ ਸਿੱਖਾਂ, ਹਿੰਦੂਆਂ, ਗੁਰਦੁਆਰਿਆਂ ਅਤੇ ਮੰਦਰਾਂ ਦੇ ਨਾਲ ਸੰਬੰਧਿਤ ਲਗਭਗ 38,000 ਏਕੜ ਜ਼ਮੀਨ ਜਾਇਦਾਦਾਂ ਜੋ ਮੂਲ ਰੂਪ ਦੇ ਵਿੱਚ ਪਾਕਿਸਤਾਨ ਦੇ ਨਨਕਾਣਾ ਸਾਹਿਬ ਦੇ ਵਿੱਚ ਹਨ, ਭੂ ਮਾਫੀਆ ਅਤੇ ਪ੍ਰਭਾਵਸ਼ਾਲੀ ਲੋਕਾਂ ਦੇ ਗੈਰ ਕਾਨੂੰਨੀ ਕਬਜ਼ੇ ਹੇਠ ਨੇ। ਰਿਪੋਰਟਾਂ ਤੋਂ ਪਤਾ ਲੱਗਿਆ ਹੈ ਕਿ ਨਨਕਾਣਾ ਸਾਹਿਬ ਦੇ ਵਿੱਚ 14,000 ਘਰ ਅਤੇ ਦੁਕਾਨਾਂ ਗੈਰ ਕਾਨੂੰਨੀ ਤੌਰ ਤੇ ਹੜੱਪੀਆਂ ਜ਼ਮੀਨਾਂ ਤੇ ਬਣਾਈਆਂ ਗਈਆਂ ਹਨ। ਪਰ ਸਵਾਲ ਉਹੀ ਉੱਠਦਾ ਹੈ ਕਿ ਗੈਰ ਕਾਨੂੰਨੀ ਕਬਜ਼ੇ ਹੇਠ ਇਹ ਹਜ਼ਾਰਾਂ ਏਕੜ ਜ਼ਮੀਨ ਨੂੰ ਵਾਪਸ ਦੇਣ ਦੇ ਲਈ ਪਾਕਿਸਤਾਨ ਸਰਕਾਰ ਕੀ ਕਰ ਰਹੀ ਹੈ? ਪਾਕਿਸਤਾਨ ਦੀ ਸਰਕਾਰ ਦੇ ਵੱਲੋਂ ਕੋਸ਼ਿਸ਼ਾਂ ਤਾਂ ਬਹੁਤ ਕੀਤੀਆਂ ਗਈਆਂ, ਪਰ ਕੋਈ ਵੱਡੀ ਕਾਮਯਾਬੀ ਨਹੀਂ ਮਿਲੀ ਹੈ, ਕਿਉਂਕਿ ਇਹ ਜ਼ਮੀਨ ਬਹੁਤ ਹੀ ਪ੍ਰਭਾਵਸ਼ਾਲੀ ਲੋਕਾਂ ਦੇ ਕਬਜ਼ੇ ਹੇਠ ਹੈ। ਇਵੈਕੂਈ ਟਰਸਟ ਪ੍ਰਾਪਰਟੀ ਬੋਰਡ ਨੇ ਸਿਰਫ 6000 ਏਕੜ ਹੀ ਵਾਪਸ ਪ੍ਰਾਪਤ ਕੀਤੀ ਹੈ, ਜੋ ਕਿ ਕੁੱਲ ਹੜਪੀ ਹੋਈ ਜ਼ਮੀਨ ਦਾ ਸਿਰਫ 16% ਹੈ, ਜਦਕਿ ਕੁੱਲ ਜ਼ਮੀਨ 18,000 ਏਕੜ ਤੋਂ ਵੀ ਵੱਧ ਹੈ। ਦਰਅਸਲ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਅਜਿਹੇ ਗੁਰਦੁਆਰਾ ਸਾਹਿਬ ਨੇ ਜੋ ਪੂਰੀ ਤਰ੍ਹਾਂ ਖਤਮ ਹੋ ਗਏ ਹਨ। ਲੋਕਾਂ ਨੇ ਉਹਨਾਂ ਜ਼ਮੀਨਾਂ ਤੇ ਨਾਜਾਇਜ਼ ਕਬਜ਼ੇ ਕਰਕੇ ਘਰ ਦੁਕਾਨਾਂ ਬਣਾ ਲਈਆਂ ਨੇ। ਬਸ ਕੁਝ ਹੀ ਮੇਨ ਗੁਰਦੁਆਰੇ ਬਚੇ ਨੇ ਜਿਨ੍ਹਾਂ ਦਾ ਰੱਖ ਰਖਾਵ ਕੀਤਾ ਜਾ ਰਿਹਾ ਹੈ, ਜਿਵੇਂ ਕਿ ਦਰਬਾਰ ਸਾਹਿਬ ਕਰਤਾਰਪੁਰ, ਪੰਜਾ ਸਾਹਿਬ, ਕਿਉਂਕਿ ਇੱਥੇ ਦੁਨੀਆ ਭਰ ਤੋਂ ਸਿੱਖ ਸ਼ਰਧਾਲੂ ਜਾਂਦੇ ਨੇ। ਜੇਕਰ ਦੇਖਿਆ ਜਾਵੇ ਤਾਂ ਕਰੀਬ 160 ਤੋਂ ਲੈ ਕੇ 300 ਇਤਿਹਾਸਿਕ ਗੁਰਦੁਆਰਾ ਸਾਹਿਬ ਪਾਕਿਸਤਾਨ ਦੇ ਵਿੱਚ ਨੇ ਤੇ 365 ਤੋਂ ਵੱਧ ਮੰਦਿਰ ਹਨ, ਪਰ ਇਹਨਾਂ ਦੇ ਵਿੱਚੋਂ ਸਿਰਫ 18 ਦੀ ਹੀ ETPB ਦੇ ਵੱਲੋਂ ਸਾਂਭ ਸੰਭਾਲ ਕੀਤੀ ਜਾਂਦੀ ਹੈ। ਪਰ ਪਾਕਿਸਤਾਨ ਤੋਂ ਬਾਹਰ ਦੀਆਂ ਸਿੱਖ ਸੰਸਥਾਵਾਂ ਇਸ ਮਾਮਲੇ ਤੇ ਕੀ ਕਰ ਰਹੀਆਂ ਨੇ? ਇਹਨਾਂ ਜ਼ਮੀਨਾਂ ਨੂੰ ਵਾਪਸ ਲੈਣ ਦੇ ਲਈ SGPC ਕੀ ਕਰ ਰਹੀ ਹੈ? ਪਾਕਿਸਤਾਨ ਤੋਂ ਬਾਹਰ ਰਹਿ ਰਹੀਆਂ ਸਿੱਖ ਸੰਸਥਾਵਾਂ, ਜਿਵੇਂ ਕਿ ਭਾਰਤ ਦੇ ਵਿੱਚ ਸਿੱਖਾਂ ਦੀ ਸੰਸਥਾ ਹੈ SGPC। SGPC ਦੇ ਵੱਲੋਂ ਪਾਕਿਸਤਾਨ ਸਥਿਤ ਕਈ ਗੁਰਦੁਆਰਿਆਂ ਦੇ ਲਈ ਕਾਰ ਸੇਵਾ ਕਰਵਾਈ ਗਈ ਹੈ ਤੇ ਮੰਗ ਵੀ ਕੀਤੀ ਜਾਂਦੀ ਹੈ ਕਿ ਸਿੱਖਾਂ ਦੇ ਗੁਰੂਧਾਮ ਜੋ ਪਾਕਿਸਤਾਨ ਦੇ ਵਿੱਚ ਰਹਿ ਗਏ, ਉਹਨਾਂ ਦੀਆਂ ਜ਼ਮੀਨਾਂ ਵਾਪਸ ਲਈਆਂ ਜਾਣ। ਪਾਕਿਸਤਾਨ ਦੀ ਸਰਕਾਰ ਤੇ ਪ੍ਰੈਸ਼ਰ ਪਾਇਆ ਜਾਂਦਾ ਹੈ, ਪਰ ਉਸ ਤੇ ਕੋਈ ਜ਼ਿਆਦਾ ਬਹੁਤ ਕਾਰਵਾਈ ਨਹੀਂ ਹੁੰਦੀ। ETPB ਨੇ ਸਿਰਫ 6000 ਏਕੜ ਹੀ ਵਾਪਸ ਕੀਤੀ ਹੈ, ਜੋ ਕਿ ਕੁੱਲ ਹੜਪੀ ਜ਼ਮੀਨ ਦਾ ਸਿਰਫ 16% ਹੈ। ਹਾਲਾਂਕਿ ਸਾਰੀ ਜ਼ਮੀਨ ਨੂੰ ਵਾਪਸ ਲੈਣ ਦੇ ਲਈ ਬਹੁਤ ਸਾਰੇ ਯਤਨਾਂ ਦੀ ਜ਼ਰੂਰਤ ਹੈ। ਪਾਕਿਸਤਾਨ ਦੇ ਨਾਲ ਡਿਪਲੋਮੈਟਿਕ ਚੈਨਲਾਂ ਦੇ ਰਾਹੀਂ ਇਸ ਮੁੱਦੇ ਤੇ ਗੱਲਬਾਤ ਕਰਨ ਦੀ ਜ਼ਰੂਰਤ ਹੈ। ਇਹਨਾਂ ਜ਼ਮੀਨਾਂ ਨੂੰ ਰੀਕਲੇਮ ਕਰਨ ਦੀ ਜ਼ਰੂਰਤ ਹੈ। ਪਾਕਿਸਤਾਨ ਦੀ ਸੁਪਰੀਮ ਕੋਰਟ ਦੇ ਵੱਲੋਂ ਇੱਕ ਕਮਿਸ਼ਨ ਬਣਾਇਆ ਗਿਆ ਸੀ, ਜਿਸ ਦੇ ਵਿੱਚ ਉਸ ਕਮਿਸ਼ਨ ਨੇ ਇਹ ਆਇਡੈਂਟੀਫਾਈ ਕੀਤਾ ਸੀ ਕਿ ਪਾਕਿਸਤਾਨ ਦੇ ਵਿੱਚ ਕਰੀਬ 160 ਤੋਂ 300 ਤੱਕ ਗੁਰਦੁਆਰਾ ਸਾਹਿਬ ਨੇ ਤੇ 365 ਦੇ ਕਰੀਬ ਮੰਦਿਰ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ 18 ਦੀ ਹੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਉਹ ਵੀ ਸਿਰਫ ਟੂਰਿਜ਼ਮ ਤੇ ਡਾਲਰ ਦੀ ਚਮਕ ਦੇ ਲਈ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵਿੱਚ ਇਹਨਾਂ ਗੁਰੂਧਾਮਾਂ ਦੇ ਦਰਸ਼ਨ ਕਰਨ ਦੇ ਲਈ ਜਾਂਦੇ ਨੇ।
ਪਰ ਹੁਣ ਇੱਕ ਕਦਮ ਵਿਦੇਸ਼ 'ਚ ਰਹਿ ਰਹੇ ਸਿੱਖਾਂ ਨੂੰ ਵੀ ਚੱਕਣਾ ਪਵੇਗਾ। ਇਹ ਮਸਲਾ ਪਾਕਿਸਤਾਨ ਸਰਕਾਰ ਦੇ ਅੱਗੇ ਚੁੱਕਣ ਦੀ ਜ਼ਰੂਰਤ ਹੈ, ਸਰਕਾਰ ਤੇ ਦਬਾਅ ਪਾਉਣ ਦੀ ਜ਼ਰੂਰਤ ਹੈ ਤਾਂ ਜੋ ਇਹਨਾਂ ਗੁਰਦੁਆਰਿਆਂ ਦੀ ਚੰਗੀ ਸਾਂਭ ਸੰਭਾਲ ਕੀਤੀ ਜਾ ਸਕੇ। ਸਿੱਖਾਂ ਦੀਆਂ, ਹਿੰਦੂਆਂ ਦੀਆਂ, ਗੁਰਦੁਆਰਿਆਂ ਤੇ ਮੰਦਰਾਂ ਦੀਆਂ ਜੋ ਜ਼ਮੀਨਾਂ ਲੋਕਾਂ ਦੇ ਵੱਲੋਂ ਹੜੱਪੀਆਂ ਗਈਆਂ ਨੇ, ਉਹਨਾਂ ਤੇ ਨਾਜਾਇਜ਼ ਕਬਜ਼ੇ ਕੀਤੇ ਗਏ ਨੇ, ਉਹਨਾਂ ਨੂੰ ਛੁਡਾਇਆ ਜਾਵੇ। ਪਾਕਿਸਤਾਨ ਦੀ ਮੈਂਬਰ ਆਫ ਨੈਸ਼ਨਲ ਅਸੈਂਬਲੀ ਨੇ ਇਹਨਾਂ ਕਬਜ਼ੇ ਵਾਲੀਆਂ ਜ਼ਮੀਨਾਂ ਤੇ ਇੱਕ ਰਿਪੋਰਟ ਮੰਗੀ ਸੀ। ਫਿਰ ਉੱਥੋਂ ਦੇ ਡੀਸੀ ਦੇ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਗਈ। ਜ਼ਮੀਨਾਂ ਤੇ ਕਬਜ਼ੇ ਕਿਹਨਾਂ ਨੇ ਕੀਤੇ, ਕਿਹਨਾਂ ਨੇ ਕਬਜ਼ੇ ਕਰਵਾਏ, ਸਭ ਸਾਹਮਣੇ ਆਇਆ ਅਤੇ ਇਸ ਦੇ ਵਿੱਚ ETPB ਦੇ ਇੱਕ ਸਰਕਾਰੀ ਆਫੀਸ਼ੀਅਲ ਦਾ ਵੀ ਨਾਮ ਵਿੱਚ ਆਇਆ ਤੇ ਬਾਅਦ ਦੇ ਵਿੱਚ ਉਸ ਨੂੰ ਅਰੈਸਟ ਵੀ ਕੀਤਾ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਅਰਬਾਂ ਕਰੋੜਾਂ ਦੀ ਜ਼ਮੀਨ ਕੌੜੀਆਂ ਦੇ ਭਾਅ ਵੇਚ ਦਿੱਤੀ ਗਈ। ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੀ ਪੁਸ਼ਤੈਨੀ ਹਵੇਲੀ ਜੋ ਕਿ ਗੁਜਰਾਂਵਾਲਾ ਦੇ ਵਿੱਚ ਹੈ, ਉਹ ਹਵੇਲੀ ਵੀ ਹੁਣ ਪੂਰੀ ਤਰ੍ਹਾਂ ਢਹਿ ਢੇਰੀ ਹੋ ਚੁੱਕੀ ਹੈ। ਉੱਥੇ ਬਾਜ਼ਾਰ, ਦੁਕਾਨਾਂ, ਪਾਰਕਿੰਗ ਬਣਾ ਲਈਆਂ ਗਈਆਂ ਨੇ, ਯਾਨੀ ਕਿ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਇਸ ਵਕਤ ਉਹ ਹਵੇਲੀ ਹੈ। ਪਰ ਇਸ ਸਭ ਦਾ ਕੋਈ ਪ੍ਰੋਪਰ ਡਾਟਾ ਨਹੀਂ ਹੈ। ਮਹਾਰਾਜਾ ਰਣਜੀਤ ਸਿੰਘ ਦੀ ਕਿੰਨੀ ਜਾਇਦਾਦ ਸੀ, ਉਹਨਾਂ ਦਾ ਖਾਨਦਾਨ ਕਿੰਨਾ ਵੱਡਾ ਸੀ, ਪਰ ਇਸ ਦਾ ਕੋਈ ਵੀ ਪ੍ਰੋਪਰ ਡਾਟਾ ਨਹੀਂ ਹੈ। ਤੇ ਜਿੰਨਾ ਚਿਰ ਪ੍ਰੋਪਰ ਡਾਟਾ ਨਹੀਂ ਹੋਵੇਗਾ, ਓਨਾ ਚਿਰ ਇਹ ਗੈਰ ਕਾਨੂੰਨੀ ਕਬਜ਼ੇ ਨਹੀਂ ਛੁਡਾਏ ਜਾ ਸਕਦੇ। ਪਾਕਿਸਤਾਨ ਦੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੀ ਸਰਕਾਰ ਤੇ ਦਬਾਅ ਪਾਉਣ, ETPB ਤੇ ਦਬਾਅ ਬਣਾ ਕੇ ਇਹਨਾਂ ਜ਼ਮੀਨਾਂ ਨੂੰ ਛੁਡਵਾਇਆ ਜਾਵੇ ਤਾਂ ਜੋ ਸਿੱਖਾਂ ਤੇ ਹਿੰਦੂਆਂ ਨੂੰ ਸੁੱਖ ਦਾ ਸਾਹ ਆਵੇ। ਹਾਲਾਂਕਿ ਕੁਝ ਲੈਵਲ ਤੇ ਕੰਮ ਹੋਇਆ ਹੈ, ਪਰ ਵੱਡੇ ਲੈਵਲ ਤੇ ਕੰਮ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਨਾਲ ਹੀ SGPC ਨੂੰ ਵੀ ਚਾਹੀਦਾ ਹੈ ਕਿ ਉਹ ਡਿਪਲੋਮੈਟਿਕ ਚੈਨਲਾਂ ਦੇ ਜ਼ਰੀਏ ਪਾਕਿਸਤਾਨ ਦੀ ਸਰਕਾਰ ਦੇ ਨਾਲ ਗੱਲਬਾਤ ਕਰੇ ਤੇ ਇਹਨਾਂ ਸਿੱਖ ਧਾਮਾਂ ਦੀ, ਹਿੰਦੂ ਧਾਮਾਂ ਦੀ ਜੋ ਜ਼ਮੀਨਾਂ ਹੜੱਪੀਆਂ ਗਈਆਂ ਨੇ, ਉਹਨਾਂ ਨੂੰ ਛੁਡਾਇਆ ਜਾਵੇ। ਜਦ ਇਸ ਪੂਰੇ ਮਸਲੇ ਤੇ SGPC ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੋਈ ਵੀ ਜਵਾਬ DainikSavera ਨੂੰ ਨਹੀਂ ਦਿੱਤਾ ਗਿਆ। ਤਾਂ ਹੁਣ ਸਾਨੂੰ ਹੀ ਲੋੜ ਹੈ ਕਿ ਅਸੀਂ ਅੱਗੇ ਆਈਏ, ਸਰਕਾਰ ਤੇ ਇਸ ਚੀਜ਼ ਦਾ ਦਬਾਅ ਬਣਾਈਏ। ਭਾਰਤ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਰਹਿ ਰਹੇ ਸਿੱਖਾਂ ਨੂੰ ਲੋੜ ਹੈ ਕਿ ਉਹ ਸਰਕਾਰ ਤੇ ਦਬਾਅ ਪਾਉਣ ਤੇ ਇਹਨਾਂ ਹਿੰਦੂਆਂ ਅਤੇ ਸਿੱਖਾਂ ਦੇ ਗੁਰੂ ਧਾਮਾਂ ਦੀਆਂ ਜੋ ਜ਼ਮੀਨਾਂ ਗੈਰ ਕਾਨੂੰਨੀ ਤਰੀਕੇ ਨਾਲ ਹੜੱਪੀਆਂ ਗਈਆਂ ਨੇ, ਉਹਨਾਂ ਨੂੰ ਵਾਪਸ ਲਿਆ ਜਾਵੇ।